ਮਿਹਰਬਾਨ, ਜਿਸ ਵੇਲੇ ਰਾਂਝਾ ਹੀਰ ਨੂੰ ਲੈ ਕੇ ਰੰਗਪੁਰ ਖੇੜਿਆਂ ਤੋਂ ਵਾਪਸ ਸਿਆਲਾਂ ਨੂੰ ਆਉਂਦਾ ਤੇ ਰਾਹ ਦੇ ਵਿੱਚ ਦੇਖਿਆ ਦਰਿਆ ਬੜਾ ਚੜ੍ਹਿਆ ਹੋਇਆ ਸੀਗਾ, ਤਾਂ ਰਾਂਝੇ ਨੇ ਆਪਣੀ ਭੂਰੀ, ਆਪਣੀ ਬੰਜਲੀ ਤੇ ਆਪਣਾ ਪਟਕਾ ਇਹ ਹੀਰ ਦੇ ਹਵਾਲੇ ਕੀਤਾ ਕਿ ਤੂੰ ਇੱਥੇ ਬੈਠ, ਮੈਂ ਸਰਗੜਿਆਂ ਦਾ ਕਲਾਵਾ ਇੱਕ ਪੱਟ ਲਿਆਵਾਂ। ਰਾਂਝਾ ਤਿੰਨੇ ਚੀਜ਼ਾਂ ਫੜਾ ਕੇ ਆਪ ਸਰਗੜੇ ਪੱਟਣ ਚਲਾ ਗਿਆ ਤੇ ਹੀਰ ਨੇ ਸੋਚਿਆ ਵੀ ਜਦ ਤੱਕ ਰਾਂਝਾ ਸਰਗੜੇ ਪੱਟ ਕੇ ਲਿਆਉਂਦਾ, ਉਹ ਤੁਲਾ ਬੰਨਣ ਵਾਸਤੇ ਕੋਈ ਰੱਸੀ ਦੀ ਜ਼ਰੂਰਤ ਪੈਣੀ ਆ, ਵੀ ਮੈਂ ਚੱਲ ਪਟਕਾ ਪਾੜ ਲੈਨੀ ਆ। ਹੀਰ ਨੇ ਉਹ ਪਟਕੇ ਦੀਆਂ ਲੀਰਾਂ ਬਣਾ ਲਈਆਂ। ਤਾਂ ਰਾਂਝਾ ਜਦ ਲਿਆ ਕੇ ਰਾਂਝੇ ਨੇ ਥੱਬਾ ਸਿੱਟਿਆ ਸਰਕੜਿਆਂ ਦਾ, ਤੇ ਜਦ ਉਹਨੇ ਨਿਗਾਹ ਮਾਰੀ ਤਾਂ ਰਾਂਝੇ ਨੇ ਧਾਹ ਮਾਰੀ, ਕਹਿੰਦਾ ਹੀਰੇ ਬੜਾ ਜ਼ੁਲਮ ਕੀਤਾ ਤੂੰ ਮੇਰੇ ਨਾਲ, ਆ ਜਿਹੜਾ ਮੇਰਾ ਪਟਕਾ ਪਾੜ ਸਿੱਟਿਆ। ਉਹ ਕਹਿੰਦੀ ਬੇ ਕਿਹੜਾ ਪਟਕਾ, ਕੀ ਮੈਂ ਤੇਰੇ ਨਾਲ ਜ਼ੁਲਮ ਕਰ ਦਿੱਤਾ? ਦੋ ਮੀਟਰ ਦਾ ਕੱਪੜਾ ਸੀਗਾ ਖੱਦਰ ਦਾ, ਹੁਣ ਆਪਾਂ ਘਰ ਨੂੰ ਜਾਣਾ, ਮੇਰੀ ਮਾਂ ਨੇ ਏਦੂ ਵੀ ਬਰੀਕ ਤੇ ਸੋਹਣਾ ਕੱਤਿਆ ਆ, ਥਾਨਾਂ ਦੇ ਥਾਨ ਸੰਦੂਕ 'ਚ ਰੱਖੇ ਆ, ਇਹ ਦੋ ਮੀਟਰ ਦਾ ਕੱਪੜਾ ਸੀ, ਮੈਂ ਤੈਨੂੰ ਦਸ ਮੀਟਰ ਕੱਪੜਾ ਲਹਾ ਦੂੰਗੀ ਉਹਦੇ ਨਾਲੋਂ, ਵੀ ਤੂੰ ਘਰ ਚੱਲ। ਉਹ ਕਹਿੰਦਾ ਨਾ ਹੀਰੇ, ਇਹ ਕੋਈ ਆਮ ਖੱਦਰ ਨਹੀਂ ਸੀ, ਇਹ ਇਸ ਕੱਪੜੇ ਨੂੰ ਤਾਂ ਬੜੇ ਬੜੇ ਪੀਰਾਂ ਫਕੀਰਾਂ ਵਲੀਆਂ ਅਵਤਾਰਾਂ ਦੇ, ਗੁਰੂਆਂ ਦੇ, ਬੜੇ ਬੜੇ ਸੂਰਬੀਰਾਂ ਦੇ ਹੱਥ ਲੱਗੇ ਹੋਏ ਸੀਗੇ ਇਸ ਇਸ ਕੱਪੜੇ ਨੂੰ, ਇਹ ਇਹ ਤਾਂ ਆਮ ਕੱਪੜਾ ਨਹੀਂ ਸੀ। ਹੁਣ ਹੀਰ ਪੁੱਛਦੀ ਆ ਬਈ ਇਹ ਕਿਹੜੇ ਕਿਹੜੇ ਵਲੀਆਂ ਦੇ ਹੱਥ ਲੱਗੇ ਸੀ ਤਾਂ ਕਿਹਦੇ ਕਿਹਦੇ ਸੀਗੇ। ਰਾਂਝਾ ਰੋ ਰੋ ਕੇ ਧਾਹਾਂ ਮਾਰ ਕੇ ਦੱਸਦਾ, ਸ਼ਹਿਰ ਉਸ ਗੱਲ ਦੀ ਵੰਡ ਕਰਦਾ, ਭਲਾ ਮੈਂ ਕਿਵੇਂ ਵੰਡ ਕਰਦਾ। ਪਟਕਾ ਪਾੜਿਆ ਹੀਰੇ ਤੈਂ ਮੇਰਾ ਦਿਲ ਪਾੜਿਆ ਨੀ, ਪਟਕਾ ਪਾੜਿਆ ਜੱਟੀਏ ਤੈਂ ਮੇਰਾ ਦਿਲ ਪਾੜਿਆ ਨੀ, ਤੇਜ਼ ਕਟਾਰਾ ਹੀਰੇ ਵਿੱਚ ਸੀਨੇ ਦੇ ਲਾਇਆ। ਪਟਕਾ ਪਾੜਿਆ ਹੀਰੇ ਤੈਂ ਮੇਰਾ ਦਿਲ ਪਾੜਿਆ ਨੀ, ਤੇਜ ਕਟਾਰਾ ਅੜੀਏ ਵਿੱਚ ਸੀਨੇ ਦੇ ਲਾਇਆ। ਇੱਕ ਦਿਨ ਸ਼ਿਵ ਜੀ ਹੀਰੇ ਪਏ ਕੈਲਾਸ਼ ਪਰਬਤ ਨੂੰ, ਮੈਂ ਸਦਕੇ ਧਿਆਨ ਉਸ ਹੀਰੇ ਬਲ ਪ੍ਰਭੂ ਦੇ ਲਾਇਆ। ਧਿਆਨ ਉਸ ਜੱਟੀਏ ਬਲ ਪ੍ਰਭੂ ਦੇ ਲਾਇਆ। ਦਿਲ ਵਿੱਚ ਫੁਰ ਨਾ ਫੁਰਿਆ, ਉੜਿਆ ਉਡਾਰੀ ਮਾਰ ਕੇ, ਮੈਂ ਸਦਕੇ ਇੰਦਰਾਪੁਰੀ ਤੋਂ ਜਾ ਕੇ ਵੀਣਾ ਰਮੇ ਦਾ ਲਿਆਇਆ। ਇੰਦਰਾਪੁਰੀ ਤੋਂ ਜਾ ਕੇ ਵੀਣਾ ਰਮੇ ਦਾ ਲਿਆਇਆ। ਵੀ ਤਾਂ ਲੈ ਕੇ ਹੀਰੇ ਆ ਗਿਆ ਮਾਤ ਲੋਕ ਨੂੰ, ਆ ਕੇ ਉਸ ਨੇ ਜੱਟੀਏ ਸੋਹਣਾ ਖੇਤ ਬਣਾਇਆ। ਆ ਕੇ ਉਸ ਨੇ ਜੱਟੀਏ ਸੋਹਣਾ ਖੇਤ ਬਣਾਇਆ। ਤੌਲਾ ਬੈਲ ਹੀਰੇ ਹਾਲੀ ਕਰ ਲਿਆ ਸ਼ਿਵਾ ਨੇ, ਮੈਂ ਸਦਕੇ ਦੂਜਾ ਬੈਲ ਹੀਰੇ ਆਪਣਾ ਨਾਲ ਚੜਾਇਆ। ਦੂਜਾ ਬੈਲ ਜੱਟੀਏ ਆਪਣਾ ਨਾਲ ਚੜਾਇਆ। ਜੋੜੀ ਬਣ ਗਈ ਨੀ ਫਿਰ ਜਦੋਂ ਦੋਹਾਂ ਹੀ ਬੈਲਾਂ ਦੀ, ਤਨੇ ਭਗਤ ਤੇ ਕੋਲੋਂ ਨਰਮਾਸੀ ਵਜਵਾਇਆ। ਤਨੇ ਭਗਤ ਦੇ ਕੋਲੋਂ ਨਰਮਾਸੀ ਵਜਵਾਇਆ।
ਧੰਨ ਗੁਰੂ ਨਾਨਕ ਨੇ ਤਾਂ ਬਹਿ ਕੇ ਖਿੱਚੀਆਂ ਕਿਆਰੀਆਂ। ਧੰਨ ਗੁਰੂ ਨਾਨਕ ਨੇ ਤਾਂ ਬਹਿ ਕੇ ਖਿੱਚੀਆਂ ਕਿਆਰੀਆਂ। ਉਹ ਕਰਕੇ ਮਿਹਨਤ ਖਵਾਜੇ ਜਦ ਨਰਮੇ ਨੂੰ ਪਾਇਆ। ਕਰਕੇ ਮਿਹਨਤ ਖਵਾਜੇ ਜਦ ਨਰਮੇ ਨੂੰ ਪਾਇਆ। ਕੁਝ ਦਿਨ ਪਾ ਕੇ ਨਰਮਾ ਬਾਹਰ ਨਿਕਲਿਆ ਧਰਤੀ ਚੋਂ, ਮੈਂ ਸਦਕੇ ਵਾਹ ਹੋ ਗਈ ਆਸਾਂ ਪਰੀਆਂ ਨੇ ਦੇਵ ਮਨਾਇਆ। ਵਾਹ ਹੋ ਗਈ ਆਸਾਂ ਪਰੀਆਂ ਨੇ ਦੇਵ ਮਨਾਇਆ। ਕੁਝ ਦਿਨ ਪਾ ਕੇ ਨਰਮਾ ਬਾਹਰ ਨਿਕਲਿਆ ਧਰਤੀ ਚੋਂ, ਵਾਹ ਹੋ ਗਈ ਆਸਾਂ ਪਰੀਆਂ ਨੇ ਦੇਵ ਮਨਾਇਆ। ਕੁਝ ਚਿਰ ਪਾ ਕੇ ਹੀਰੇ ਫਲ ਨਰਮੇ ਨੂੰ ਲੱਗ ਗਿਆ ਨੀ, ਉਹ ਤਾਂ ਖਿੜਿਆ ਜੱਟੀਏ ਦੂਣ ਤੇ ਸਵਾਇਆ। ਉਹ ਤਾਂ ਖਿੜਿਆ ਹੀਰੇ ਦੂਣ ਤੇ ਸਵਾਇਆ। ਨਰਮਾ ਸੁੱਕਿਆ ਤਾਂ ਫਿਰ ਪਰੀਆਂ ਜਗਤ ਦੀਆਂ ਆਈਆਂ ਸੀ, ਚੁਗ ਚੁਗ ਨਰਮਾ ਉਹਨਾਂ ਨੇ ਢੇਰ ਸੀ ਲਗਾਇਆ। ਚੁਗ ਚੁਗ ਨਰਮਾ ਉਹਨਾਂ ਨੇ ਢੇਰ ਸੀ ਲਗਾਇਆ। ਕੁਝ ਤਾਂ ਨਰਮਾ ਹੀਰੇ ਉਹਨਾਂ ਚੁਗਣੇ ਤੋਂ ਰਹਿ ਗਿਆ ਨੀ, ਧੰਨੋ ਕਿਸ਼ਨੀ ਬਿਸ਼ਨੀ ਕੋਲੋਂ ਸੀ ਚਗਵਾਇਆ। ਤਨੋ ਕਿਸ਼ਨੀ ਬਿਸ਼ਨੀ ਲక్ష్ਮੀ ਤੋਂ ਚਗਵਾਇਆ। ਨਰਮਾ ਲੈ ਕੇ ਨੀ ਮੈਂ ਜੰਗਪੁਰੀ ਵਿੱਚ ਪਹੁੰਚ ਗਿਆ। ਜਨਕਨ ਚੱਕਿਆ ਤਾਂ ਫਿਰ ਸੀਤਾ ਤੋਂ ਦਵਾਇਆ। ਜਨਕ ਨੇ ਚੱਕਿਆ ਤਾਂ ਫਿਰ ਸੀਤਾ ਤੋਂ ਦਵਾਇਆ। ਕਰਮ ਲੈ ਕੇ ਨੀ ਮੈਂ ਜਨਕਪੁਰੀ ਵਿੱਚ ਪਹੁੰਚ ਗਿਆ। ਨਰਮਾ ਲੈ ਕੇ ਨੀ ਮੈਂ ਜਨਕਪੁਰੀ ਵਿੱਚ ਪਹੁੰਚ ਗਿਆ। ਜਨਕ ਨੇ ਚੱਕਿਆ ਤਾਂ ਫਿਰ ਸੀਤਾ ਤੋਂ ਦਵਾਇਆ। ਪੂਣੀ ਦਰਸ਼ਨ ਤੇ ਕੱਦ ਲਈ ਫਿਰ ਮੇਰੇ ਨੀ ਨਰਮੇ ਦੀ। ਪੂਣ ਸਲਾਈ ਦੇ ਥਾਂ ਸ਼ੇਸ਼ ਨਾਗ ਲਪਟਾਇਆ। ਪੂਣ ਸਲਾਈ ਦੇ ਥਾਂ ਸ਼ੇਸ਼ ਨਾਗ ਲਪਟਾਇਆ। ਸੂਤ ਚੰਦਨ ਦੇ ਚਰਖੇ ਤੇ ਕੱਤਿਆ ਨੀ ਮੇਰੇ ਪਟਕੇ ਦਾ। ਸੂਤ ਚੰਦਨ ਦੇ ਚਰਖੇ ਤੇ ਕੱਤਿਆ ਨੀ ਮੇਰੇ ਪਟਕੇ ਦਾ। ਪੂਣ ਸਲਾਈ ਦੇ ਥਾਂ ਸ਼ੇਸ਼ ਨਾਗ ਲਪਟਾਇਆ। ਮਾਸੀ ਸ਼ਾਨ ਦੀ ਤੇ ਸ਼ੋਦਾ ਵੱਟੀਆਂ ਪੂਣੀਆਂ। ਮਾਸੀ ਕਾਨ ਦੀ ਤੇ ਸ਼ੋਦਾ ਵੱਟੀਆਂ ਪੂਣੀਆਂ। ਨੌ ਮਹੀਨੇ ਦੁਖੀਏ ਇੱਕ ਗਲੋਟਾ ਲਾਇਆ। ਮਾਸੀ ਕਾਨ ਦੀ ਤੇ ਸ਼ੋਦਾ ਵੱਟੀਆਂ ਪੂਣੀਆਂ। ਮੈਂ ਸਦਕੇ ਨੌ ਮਹੀਨੇ ਦੁਖੀਏ ਇੱਕ ਗਲੋਟਾ ਲਾਇਆ। ਸੂ।